ਉਧਰ ਲਾਈਵ ਕਰਨ ਵਾਲੇ ਸਾਡੇ ਵੀਰ ਵੀ ਆਏ ਨੇ। ਉਧਰ ਜਿਹੜੇ ਸਾਡੇ ਕੋਠੇ ਤੇ ਖੜੇ ਬਾਈ, ਉਹਨਾਂ ਦਾ ਵੀ ਧੰਨਵਾਦ ਜਿਹੜੇ ਕਬੱਡੀ ਤੱਕ ਰਹੇ ਆ। ਬਾਈ ਬਣ ਕੇ ਆਓ ਜੀ ਲੜਕੀਆਂ ਦੀਆਂ ਟੀਮਾਂ। ਫਾਈਨਲ ਕਰਾਉਣਾ ਕਿ ਪਹਿਲਾਂ ਆਪਾਂ ਉਹ ਮੈਚ ਕਰਾ ਦਈਏ ਮੁੰਡਿਆਂ ਦਾ? ਬਾਈ ਮੈਂ ਤਾਂ ਕਹਿੰਦਾ ਇੱਕ ਹੀ ਮੈਚ ਆ, ਉਸ ਤੋਂ ਬਾਅਦ ਆਪਣੇ ਕੋਲ ਫਾਈਨਲ ਹੈ। ਮਲਕੀਤ, ਕਿੱਦਾਂ ਕਰਨਾ ਯਾਰ, ਕਰ ਲੋ। ਮੈਂ ਤਾਂ ਕਹਿੰਦਾ ਮੁੰਡਿਆਂ ਦਾ ਕਰਾ ਦਿਓ ਪਹਿਲਾਂ ਯਾਰ, ਮੁੰਡੇ ਵੀ ਵਿਹਲੇ ਹੋ ਜਾਣਗੇ, ਦੋਨੇ ਟੀਮਾਂ ਵਿਹਲੀਆਂ ਹੋ ਜਾਣਗੀਆਂ ਟਾਈਮ ਨਾਲ, ਆਪਾਂ ਵੀ ਵਿਹਲੇ ਹੋ ਜਾਵਾਂਗੇ ਟਾਈਮ ਨਾਲ। ਹਾਂ, ਕਿਉਂਕਿ ਉਹਨਾਂ ਨੂੰ ਸਾਹ ਮਿਲ ਜੂਗਾ ਥੋੜਾ ਜਿਹਾ ਕੁੜੀਆਂ ਨੂੰ, ਫਿਰ ਮੈਚ ਵਧੀਆ ਲੱਗ ਜੂ ਫਾਈਨਲ। ਬਾਈ ਸਾਬੋਵਾਲ ਦੀ ਟੀਮ ਗਰਾਊਂਡ 'ਚ ਆਵੇ, ਮੁਕਤਸਰ ਵਾਲੇ ਮੁੰਡੇ ਗਰਾਊਂਡ 'ਚ ਆਉਣ ਮੇਰਾ ਵੀਰ ਬਣ ਕੇ ਭੱਜ ਕੇ। ਸਾਡਾ ਵੱਡਾ ਭਰਾ ਬਾਈ ਜਰਨੈਲ ਮੈਂਬਰ ਸਾਹਿਬ, ਜਿੱਥੇ ਮੇਰੀ ਆਵਾਜ਼ ਨੂੰ ਸੁਣਦੇ ਆ ਜਾਣ।
ਹੈਲੋ ਗਾਇਸ, ਕੀ ਹਾਲ ਹੈ?
ਜਿੰਨੇ ਵੀ ਸਾਡੇ ਪੰਚਾਇਤ ਮੈਂਬਰ ਨੇ, ਉਹ ਗਰਾਊਂਡ 'ਚ ਆ ਜਾਣ ਬਾਈ, ਬੇਨਤੀ ਹੈ ਸਾਡੀ ਹੱਥ ਜੋੜ ਕੇ। ਜਿਹੜੇ ਮੇਰੇ ਭਰਾਵਾਂ ਦੀ ਕੋਈ ਡਿਊਟੀ ਨਹੀਂ, ਥੋੜਾ ਗਰਾਊਂਡ ਕਲੀਅਰ ਕਰ ਦਿਓ, ਬੇਨਤੀ ਹੈ ਸਾਡੀ ਹੱਥ ਜੋੜ ਕੇ। ਤੇ ਜਿਹੜੇ ਬਾਈ ਦੀ ਚਾਹ ਤੇ ਡਿਊਟੀ ਹੈ, ਚਾਹ ਵਾਲੇ ਸੇਵਾਦਾਰ ਨੂੰ ਬੇਨਤੀ ਹੈ ਗਰਾਊਂਡ 'ਚ ਗੇੜਾ ਮਾਰ ਜੀਂ ਮੇਰਾ ਵੀਰ, ਤੇਰਾ ਧੰਨਵਾਦ ਹੈ ਕਿ ਜਦੋਂ ਦੀ ਚਾਹ ਚੰਦਰੀ ਆਈ ਬੈਠੀ ਘਰ ਘਰ ਡੇਰੇ ਲਾਈ ਕੈਸੀ ਜੂਨ ਪਤੀਲੇ ਦੀ, ਹੁਣ ਚਾਹ ਪਿੱਛੇ ਲੜ ਪੈਂਦੇ ਕਾਲੂ ਪੀ ਗਿਆ ਨੀਲੇ ਦੀ। 3:24 ਹੋ ਗਏ ਆ, ਟੀਮਾਂ ਨੂੰ ਮੈਂ ਬੇਨਤੀ ਕਰ ਰਿਹਾ ਵੀ ਵੀਰ ਬਣ ਕੇ ਆਓ ਯਾਰ ਭੱਜ ਕੇ ਜਲਦੀ ਨਾਲ, ਬਾਅਦ 'ਚ ਧੁੰਦ ਡਿੱਗ ਜਾਣੀ ਹੈ, ਠੰਡ ਦੇ ਦਿਨ ਚੱਲੀ ਜਾਂਦੇ ਆ, ਤੇ ਮੇਰਾ ਵੀਰ ਭੱਜ ਕੇ ਆਓ, ਮੇਰੀ ਬੇਨਤੀ ਹੈ। ਇੱਕ ਮੁਕਤਸਰ ਦੀ ਟੀਮ ਹੈ ਆਪਣੇ ਕੋਲ ਤੇ ਇੱਕ ਸਾਬੋਆਣਾ ਟੀਮ ਹੈ, ਦੋਨੇ ਟੀਮਾਂ ਜਿਹੜੀਆਂ ਗਰਾਊਂਡ 'ਚ ਰਿਪੋਰਟ ਕਰਨ। ਤੇ ਜਿਹੜੇ ਮੇਰੇ ਭਰਾਵਾਂ ਦੀ ਡਿਊਟੀ, ਜਿਹੜੀ ਅਸੀਂ ਰੱਸੀ ਲਾਈ ਹੈ, ਰੱਸੀ ਤੋਂ ਬਾਹਰ ਰਹੋ ਜੀ, ਮੇਰੀ ਬੇਨਤੀ ਹੈ। ਐਕਸਟਰਾ ਕਿਸੇ ਨੂੰ ਕਹਿ ਨਹੀਂ ਸਕਦੇ, ਸਾਡੀ ਮਜਬੂਰੀ ਹੈ। ਤੇ ਲੈ ਵੀ ਪਹਿਲਵਾਨਾ, ਥੋੜਾ ਆਪਾਂ ਰੱਸੀ ਤੋਂ ਬਾਹਰ ਹੋ ਜਾਈਏ, ਮੇਰੀ ਬੇਨਤੀ ਹੈ ਭਰਾ ਬਣ ਕੇ। ਉਧਰ ਆਉਣ ਵਾਲੀ 7 ਤਰੀਕ, ਜਿਹੜੀ 7 ਫਰਵਰੀ ਹੈ, ਉਹ ਪਿੰਡ ਆਹਲ ਬੋਦਲਾਂ ਦੇ ਵਿੱਚ ਭੰਗੜੇ ਪੈਣਗੇ ਸਾਡੀ ਖੇਡ ਕਬੱਡੀ ਦੇ, ਤੇ ਬਹੁਤ ਸੋਹਣੇ ਮੈਚ ਖੇਡੇ ਜਾਣਗੇ।
ਲੜਕੀਆਂ ਦੀਆਂ ਟੀਮਾਂ ਆ ਜਾਣ ਜੀ, ਬੇਨਤੀ ਹੈ ਸਾਡੀ, ਪਲੀਜ਼। ਪਹਿਲਾਂ ਲੜਕੀਆਂ ਦੀਆਂ ਟੀਮਾਂ ਜਿਹੜੀਆਂ ਗਰਾਊਂਡਾਂ ਵਿੱਚ ਆਉਣ, ਮੇਰੀ ਬੇਨਤੀ ਹੈ। ਜੋ ਸਾਨੂੰ ਪ੍ਰਬੰਧਕ ਕਮੇਟੀ ਨੇ ਆਖਿਆ, ਸਾਨੂੰ ਮੰਨਣਾ ਪੈਣਾ। ਠੀਕ ਹੈ, ਠੀਕ ਹੈ। ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਮੈਚ ਦੇਖਣ ਦੇ ਲਈ ਆਈਆਂ। ਲੜਕੀਆਂ ਦੀਆਂ ਟੀਮਾਂ ਜਿਹੜੀਆਂ ਪਹਿਲੇ ਦੂਜੇ ਇਨਾਮ ਵਾਲੀਆਂ ਨੇ, ਫਾਈਨਲ ਵਾਲੀਆਂ, ਉਹ ਟੀਮਾਂ ਜਿਹੜੀਆਂ ਮੈਦਾਨ ਵਿੱਚ ਆ ਜਾਣ। ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਤੇ ਨਾਲ ਔਲਖ ਨੂੰ ਮੈਂ ਬੇਨਤੀ ਕਰਦਾ, ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਤੇ ਔਲਖ ਦੀਆਂ ਟੀਮਾਂ ਜਿਹੜੀਆਂ ਗਰਾਊਂਡ 'ਚ ਆਉਣ ਜੀ, ਮੇਰੀ ਬੇਨਤੀ ਹੈ ਜਲਦੀ ਦੇ ਨਾਲ। ਸਾਡਾ ਵਿਜੇ ਧਾਲੀਵਾਲ ਉਚੇਚੇ ਤੌਰ ਤੇ ਪੁੱਜਿਆ ਹੋਇਆ, ਵੀਰ ਦਾ ਧੰਨਵਾਦ ਆ। ਨਾਗ ਹੋਰੀਂ ਬਹੁਤ ਸਤਿਕਾਰਯੋਗ ਨੇ ਸਾਡੇ ਭਰਾ, ਜਦੋਂ ਵੀ ਕਿਤੇ ਜਾਈਦਾ ਬੜਾ ਪਿਆਰ, ਬੜਾ ਸਤਿਕਾਰ ਇਹਨਾਂ ਵੀਰਾਂ ਵੱਲੋਂ ਬਖਸ਼ਿਆ ਜਾਂਦਾ ਹੈ। ਮੇਰੀ ਜ਼ਿੰਦਗੀ ਦਾ ਬੜਾ ਮਾਣ ਹੈ, ਮੇਰਾ ਵੱਡਾ ਭਰਾ, ਸਾਡੇ ਉਸਤਾਦ ਲੋਕ ਆਕਾਸ਼ ਪਟਿਆਲੇ ਵਾਲਾ, ਜਿਸ ਦੇ ਗਰਾਊਂਡਾਂ ਦੇ ਵਿੱਚ ਪਹਿਚਾਣ ਕਰਾਈ, ਇੱਕ ਵਧੀਆ ਨਾਮ ਦਿੱਤਾ ਸਾਡੇ ਭਰਾ ਨੇ। ਤੇ ਸਾਡਾ ਵੀਰ ਅੱਜ ਕੱਲ੍ਹ ਪੱਕੇ ਤੌਰ ਤੇ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਗਿਆ ਹੈ ਤੇ ਵੀਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਾਂਗਾ। ਜਿੰਨਾ ਚਿਰ ਇਹ ਕਬੱਡੀ ਚੱਲੇਗੀ, ਓਨਾ ਚਿਰ ਸਾਡਾ ਫਰਜ਼ ਬਣਦਾ ਹੈ ਵੀ ਸਤਿਕਾਰ ਕਰਨਾ। ਮੇਰਾ ਵੀਰ ਬਣ ਕੇ ਬੇਨਤੀ ਹੈ, ਲੜਕੀਆਂ ਦੀਆਂ ਟੀਮਾਂ ਜਿਹੜੀਆਂ ਗਰਾਊਂਡਾਂ ਦੇ ਵਿੱਚ ਆ ਜਾਣ, ਲੜਕੀਆਂ ਦੀਆਂ ਟੀਮਾਂ। ਕੋਚ ਸਾਹਿਬ ਕਿੱਥੇ ਨੇ? ਗਿੰਦੂ ਕੋਚ, ਗਿੰਦੂ ਕੋਚ ਜੀ ਆ ਜਾਣ ਜੀ, ਕਿੱਥੇ ਆਪਣੀ ਟੀਮ ਲੈ ਕੇ?
ਓ ਬਾਹਰ ਆ ਕੇ ਵੰਡ ਲਓ ਓਏ। ਬਾਹਰ, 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 ਬਾਹਰ।
ਜਿਹੜੇ ਮੇਰੇ ਭਰਾਵਾਂ ਦੀ ਕੋਈ ਡਿਊਟੀ ਨਹੀਂ, ਗਰਾਊਂਡ ਕਲੀਅਰ ਕਰ ਦਿਓ ਜੀ, ਮੇਰੀ ਬੇਨਤੀ ਹੈ। ਕਲਾਈ ਵਾਲੇ ਵੀਰਾਂ ਨੂੰ ਬੇਨਤੀ ਹੈ ਜੀ। ਹਾਂ, ਇੰਟਰੋਡਕਸ਼ਨ ਲੈਣੀ ਜੀ, ਲਓ ਜੀ, ਲਓ।
ਹਾਂਜੀ ਸਰਪੰਚ ਸਾਹਿਬ, ਅੱਜ ਫਤਿਹਗੜ੍ਹ ਦੇ ਵਿੱਚ ਮੇਲਾ ਕਰਵਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਕਹਿਣਾ ਚਾਹਾਂਗੇ ਵੀ ਬਹੁਤ ਬਹੁਤ ਧੰਨਵਾਦ ਸਭ ਦਾ, ਸਾਰੇ ਪਿੰਡ ਵਾਸੀਆਂ ਦਾ, ਸਾਰੇ ਪੰਚਾਇਤ ਦਾ, ਜਿਨ੍ਹਾਂ ਨੇ ਬਹੁਤ ਸਾਥ ਦਿੱਤਾ, ਕਿਉਂਕਿ ਸਾਰਿਆਂ ਦੇ ਸਹਿਯੋਗ ਨਾਲ ਹੀ ਇਹ ਸੰਭਵ ਹੋ ਪਾਇਆ ਹੈ। ਇਸ ਲਈ ਸਭ ਦਾ ਧੰਨਵਾਦ ਕਰਦੇ ਹਾਂ ਸਹਿਯੋਗ ਦੇਣ ਦੇ ਲਈ। ਖਾਸ ਕਰਕੇ ਜਿਹੜੇ ਮੈਂਬਰ ਸਾਹਿਬਾਨ ਸਾਡੇ ਜਿਹੜੇ ਸਾਰੇ ਹੈਗੇ ਨੇ, ਇਹਨਾਂ ਨੇ ਬਹੁਤ ਆਪਣੀਆਂ ਡਿਊਟੀਆਂ ਸੰਭਾਲੀਆਂ ਨੇ, ਜੋ ਵੀ ਕੰਮ ਕਾਜ ਸਾਰਾ ਸੰਭਾਲਿਆ ਹੈ। ਹਾਂਜੀ।
ਇਹ ਜਿਹੜਾ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਕਿ ਕਾਫੀ ਦੇਖਣ ਨੂੰ ਮਿਲਦੀ ਆ, ਵੱਡੀਆਂ ਟੀਮਾਂ ਨੂੰ ਬੁਲਾਇਆ ਜਾਂਦਾ, ਤੁਹਾਡੇ ਵੱਲੋਂ ਛੋਟੇ ਬੱਚਿਆਂ ਦੀਆਂ ਟੀਮਾਂ ਨੂੰ ਜਿਹੜਾ ਖੇਡ ਮੈਦਾਨ ਦੇ ਵਿੱਚ ਪ੍ਰੋਵਾਈਡ ਕੀਤਾ ਜਾ ਰਿਹਾ, ਕੀ ਕਹਿਣਾ?
ਇਹ ਸਾਡੇ ਪਿੰਡ ਦੇ ਬੱਚੇ ਸੀ ਜਿਹੜੇ ਛੋਟੇ ਬੱਚੇ, ਔਰ ਅਸੀਂ ਚਾਹੁੰਦੇ ਵੀ ਜਿਹੜੇ ਖੇਡਾਂ ਜਿਹੜੀਆਂ ਹੈਗੀਆਂ ਨੇ ਉਹ ਬੱਚੇ ਵੇਖਣ ਔਰ ਇਸ ਤੋਂ ਜਿਹੜੇ ਬੱਚੇ ਹੈਗੇ ਨੇ ਜਿਹੜੇ ਨਸ਼ੇ ਦੇ ਵੱਲ ਜਾ ਰਹੇ ਨੇ ਲੋਕ ਜਾਂ ਮੁੰਡੇ ਨੌਜਵਾਨ, ਉਹ ਨਸ਼ੇ ਦੇ ਵੱਲ ਨਾ ਜਾਣ ਬਲਕਿ ਖੇਡਾਂ ਵੱਲ ਜੁੜਨ ਜੀ।
ਜਿਸ ਤਰ੍ਹਾਂ ਪਹਿਲਾਂ ਦੀ ਗੱਲ ਕਰੀਏ, ਪੰਜਾਬ ਸਰਕਾਰ ਦੇ ਵੱਲੋਂ ਵੀ ਕਹਿ ਰਹੇ ਆ ਨਸ਼ਾ ਜਿਹੜਾ ਨੌਜਵਾਨੀ ਨੂੰ, ਯੰਗ ਮੁੰਡਿਆਂ ਨੂੰ ਖਾ ਰਿਹਾ ਹੈ।
ਛੇਵਾਂ ਦਰਿਆ ਜਿਹੜਾ
ਤੁਹਾਡੇ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਕਿ ਇਹ ਜਿਹੜੇ ਉਪਰਾਲੇ ਦੌਰਾਨ ਬੱਚੇ ਨਸ਼ੇ ਦੇ ਵੱਲ ਹਟਦੇ ਜਾਂ ਨਜ਼ਰ ਆਉਣਗੇ?
ਹਾਂਜੀ ਹਾਂਜੀ, ਬਿਲਕੁਲ ਜੀ। ਜਦੋਂ ਇਹਨਾਂ ਦਾ ਰੁਝਾਨ ਇੱਧਰ ਹੋਏਗਾ ਖੇਡਾਂ ਦੇ ਵੱਲ, ਕਿਉਂਕਿ ਜਿਹੜਾ ਕਹਿੰਦੇ ਨੇ ਨਾ ਵਿਹਲਾ ਮਨ ਜਿਹੜਾ ਸ਼ੈਤਾਨ ਦਾ ਘਰ ਹੁੰਦਾ ਹੈ। ਬੰਦੇ ਦਾ ਮਨ ਜੋ ਦਿਮਾਗ ਕਿਤੇ ਨਾ ਕਿਤੇ ਲੱਗਿਆ ਰਹਿਣਾ ਚਾਹੀਦਾ, ਚਾਹੇ ਉਹ ਖੇਡਾਂ ਵੱਲ ਕਿਸੇ ਵੀ ਚੰਗੇ ਕੰਮ ਵੱਲ ਲੱਗਣਾ ਹੋਣਾ ਚਾਹੀਦਾ ਜੀ। ਅਤੇ ਔਰ ਇਹ ਮੁੰਡਿਆਂ ਦੀ ਜਿਹੜੀ ਉਮਰ ਹੈ ਇਹ ਖੇਡਣ ਦੀ ਹੈ, ਜੇ ਇਹ ਖੇਡਾਂ ਵੱਲ ਨਾ ਲੱਗਣਗੇ ਤਾਂ ਇਹ ਆਪੇ ਹੀ ਨਸ਼ਿਆਂ ਵੱਲ ਜਾਣਗੇ।
ਬੁਲਾਓ ਯਾਰ, ਟੀਮਾਂ ਨੂੰ ਬੁਲਾਓ ਯਾਰ।
ਇਸ ਲਈ ਅਸੀਂ ਚਾਹੁੰਦੇ ਹਾਂ ਵੀ ਮੁੰਡੇ ਜਿਹੜੇ ਹੈਗੇ ਨੌਜਵਾਨ, ਜਿਹੜੇ ਹੁਣ ਬੱਚੇ ਜੋ ਹੁਣ ਜਵਾਨੀ ਦੇ ਵੱਲ ਆ ਰਹੇ ਨੇ, ਜਿਹੜੇ ਉਹਨਾਂ ਦੀ ਉਮਰ ਵੱਧ ਰਹੀ ਹੈ, ਉਹ ਇਸ ਤੋਂ ਪਹਿਲਾਂ ਕਿ ਨਸ਼ਿਆਂ ਵੱਲ ਜਾਣ, ਉਹਨਾਂ ਨੂੰ ਇੱਧਰ ਲਗਾਇਆ ਜਾਵੇ ਜੀ।
ਜਿਹੜੇ ਬੱਚੇ ਇਸ ਦਲਦਲ 'ਚ ਖੁੱਭ ਚੁੱਕੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਉਹਨਾਂ ਨੂੰ ਤਾਂ ਇਹ ਮੈਸੇਜ ਲਾਉਣਾ ਆ ਵੀ ਜਿਹੜੇ ਬੱਚੇ ਹੈਗੇ ਨੇ ਉਹ ਆਪੋ ਦੇ ਮਾਤਾ ਪਿਤਾ ਦੇ ਕਹਿਣੇ ਦੇ ਅਨੁਸਾਰ ਚੱਲਣ, ਨਸ਼ਿਆਂ ਦੇ ਵੱਲ ਨਾ ਜਾਣ, ਖੇਡਾਂ ਦੇ ਵੱਲ ਆਪਦਾ ਧਿਆਨ ਦੇਣ। ਔਰ ਜਿਹੜੇ ਪਿੰਡ ਦੇ ਹੋਰ ਵੀ ਪਿੰਡਾਂ ਦੇ ਜੋ ਲੋਕ ਹੈਗੇ ਨੇ, ਜੋ ਮੁਖੀ ਹੈਗੇ ਨੇ ਜਾਂ ਮਾਪੇ ਹੈਗੇ ਨੇ, ਉਹਨਾਂ ਨੂੰ ਵੀ ਚਾਹੀਦਾ ਜੀ ਬੱਚਿਆਂ ਦਾ ਸਹਿਯੋਗ ਕਰਨਾ ਜੀ ਇਸ ਕੰਮ ਦੇ ਵਿੱਚ ਜੀ, ਤਾਂ ਕਿ ਬੱਚੇ ਆਪਣੇ ਨਸ਼ਿਆਂ ਤੋਂ ਦੂਰ ਰਹਿਣ ਜੀ। ਹਾਂ, ਧੰਨਵਾਦ।
ਇਹ ਸਨ ਸਾਡੇ ਨਾਲ ਫਤਿਹਗੜ੍ਹ ਦੇ ਜੋ ਮੌਜੂਦਾ ਸਰਪੰਚ ਸਨ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਤੁਹਾਨੂੰ ਦੱਸ ਦਿੱਤਾ ਗਿਆ ਵੀ ਬੱਚਿਆਂ ਨੂੰ ਜਿਸ ਤਰ੍ਹਾਂ ਪ੍ਰੋਵਾਈਡ ਕੀਤਾ ਜਾ ਰਿਹਾ, ਛੋਟੇ ਛੋਟੇ ਬੱਚਿਆਂ ਨੂੰ ਖੇਡ ਕਬੱਡੀ ਦੇ ਵਿੱਚ ਲਾਇਆ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ।
ਬਾਈ ਜੀ, ਇੱਕ ਇੰਟਰਵਿਊ ਵਾਲਾ ਵੀਰ ਬਾਈ ਨੂੰ ਬੇਨਤੀ ਜੀ, ਹੋ ਗਿਆ ਜੀ, ਇਜਾਜ਼ਤ ਦਿਓ ਜੀ ਸਾਨੂੰ। ਅਰਨੀ ਵਾਲਾ ਟੀਮ ਆਵੇ ਜੀ, ਅਰਨੀ ਵਾਲਾ ਟੀਮ ਕਿੱਥੇ ਆ ਜੀ? ਬਾਈ ਯਾਰ, ਜਦੋਂ ਦਰਸ਼ਕ ਚਲੇ ਗਏ ਬਾਅਦ ਚ ਆਪਣਾ ਆਉਣ ਦਾ ਫਾਇਦਾ ਹੀ ਕੋਈ ਨਹੀਂ। ਜੇ ਦਰਸ਼ਕ ਹੈ, ਕਬੱਡੀ ਹੈ, ਗਰਾਊਂਡ ਹੈ, ਇਹ ਦਰਸ਼ਕਾਂ ਨਾਲ ਹੀ ਚੰਗੀ ਲੱਗਦੀ ਹੈ। ਇਹਦਾ ਬੋਲਣ ਵਾਲੇ ਨੂੰ ਸਵਾਦ ਵੀ ਨਹੀਂ ਆਉਂਦਾ ਬਾਅਦ ਚ। ਅਰਨੀ ਵਾਲਾ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਭੱਜ ਕੇ ਆਵੇ ਜੀ। ਇਸ ਤੋਂ ਬਾਅਦ ਔਲਖ ਦੀ ਟੀਮ ਵੀ ਨਾਲ ਆ ਜਾਵੇ, ਫਾਈਨਲ ਮੈਚ ਕਰਾਉਣਾ, ਸਾਡੀਆਂ ਮਾਤਾਵਾਂ ਸਾਡੀਆਂ ਭੈਣਾਂ ਵੇਟ ਕਰ ਰਹੀਆਂ। ਉਸ ਤੋਂ ਬਾਅਦ ਆਪਾਂ ਮੁੰਡਿਆਂ ਦਾ ਇੱਕ ਮੈਚ ਆਪਣੇ ਕੋਲ, ਉਹ ਮੈਚ ਕਰਵਾਵਾਂਗੇ, ਮੇਰੀ ਬੇਨਤੀ ਹੈ। ਜਸ਼ਨ ਆ ਜਾਓ ਭੱਜ ਕੇ ਵੀਰੇ, ਗਿੰਦੂ ਬਾਈ ਭੱਜ ਕੇ ਆਓ ਯਾਰ ਪਲੀਜ਼, ਬੇਨਤੀ ਹੈ। ਔਲਖ ਦੀ ਟੀਮ ਆ ਗਈ, ਤਾੜੀ ਮਾਰ ਦਿਓ ਜ਼ੋਰਦਾਰ। ਦਰਸ਼ਕਾਂ ਨੂੰ ਬੇਨਤੀ, ਆਓ ਯਾਰ ਤੇ ਜੁੜੀਏ ਗਰਾਊਂਡ ਦੇ ਨਾਲ, ਫਾਈਨਲ ਮੈਚ ਹੈ। ਇਹ ਫਾਈਨਲ ਹੀ ਹੈ ਜਿਹੜਾ ਦੇਖਣ ਵਾਲਾ 31 ਦਾ। ਕਮੇਟੀ ਵਾਲੇ ਕਹਿੰਦੇ ਅਸੀਂ ਆਪਦੀ ਮਰਜ਼ੀ ਕਰਾਂਗੇ, ਹੁਣ ਸਾਡੇ ਕੋਲ ਕੋਈ ਬੰਦਾ ਨਾ ਆਵੇ, ਕੋਚ ਦੂਰ ਰਹਿਣ।
ਕੀ ਹਾਲ ਹੈ ਗਗਨੇ? ਬਹੁਤ ਸੋਹਣਾ ਸਾਡਾ ਵੀਰ ਹੈ ਗਗਨਾ, ਹਰ ਸਾਲ ਰੈਫਰੀ ਦੀਆਂ ਸੇਵਾਵਾਂ ਸਾਡਾ ਭਰਾ ਇਸ ਗਰਾਊਂਡ 'ਚ ਦਿੰਦਾ ਹੈ। ਤੇ ਸਾਡੇ ਆਕਾਸ਼ ਹੋਰੀਂ ਵੀ ਪੁੱਜੇ ਹੋਏ ਆ, ਆਲ ਬੋਦਲਾਂ ਦੀ ਧਰਤੀ ਹੈ, 7 ਤਰੀਕ ਨੂੰ ਮੇਲਾ ਹੈ। ਜਿੰਨੇ ਵੀ 65 ਵਾਲੇ ਖਿਡਾਰੀ ਆ, ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਜ਼ਰੂਰ ਉਸ ਮੇਲੇ ਤੇ ਪਹੁੰਚਿਓ। ਮੇਰਾ ਆਪਣਾ ਘਰ ਦਾ ਮੇਲਾ ਹੈ ਤੇ ਜਿੰਨੀਆਂ ਵੀ ਟੀਮਾਂ ਨੇ, ਸਾਰੀਆਂ ਟੀਮਾਂ ਨੂੰ ਮੈਂ ਬੇਨਤੀ ਕਰਦਾ ਵੀ ਜ਼ਰੂਰ ਉਸ ਮੇਲੇ ਤੇ ਪੁੱਜਿਓ। ਮੈਂ ਵੀਰਾਂ ਨੂੰ ਬੇਨਤੀ ਕਰਦਾ। ਕਿਆ ਬਾਤ, ਸਾਡਾ ਕੋਚ ਵੀ ਪੁੱਜਿਆ ਆਇਆ ਹੈ। ਬਾਈ ਕਹਿੰਦਾ ਵੀ ਆਪਾਂ ਲੜਕੀਆਂ ਦੀ ਟੀਮ ਇਸ ਸਾਲ ਬਣਾ ਲੈਣੀ ਹੈ ਵਧੀਆ, ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਚ ਇਧਰਲੇ ਪਾਸੇ ਸ਼ੁਰੂ ਕਰੀਏ ਜੀ ਜਲਦੀ ਨਾਲ। ਉਧਰ ਸਾਡੀ ਮੰਨੂ ਭੈਣ ਵੀ ਪੁੱਜ ਗਈ ਹੈ, ਬਹੁਤ ਸੋਹਣੀਆਂ ਰੇਡਾਂ ਪਾਈਆਂ ਅੱਜ ਦੇ ਮੇਲੇ ਤੇ, ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਚ ਸ਼ੁਰੂ ਕਰੀਏ ਜੀ, ਫਾਈਨਲ ਮੈਚ ਹੈ, ਵਿਸਲ ਮਾਰੀਏ ਮੇਰਾ ਵੀਰ। ਉਹ ਬਾਈ ਗਰਾਊਂਡ ਕਲੀਅਰ ਕਰੋ। ਬਾਈ ਜੀ ਆ ਜਾਓ ਬਾਹਰ ਹੁਣ ਰੱਸੀ ਤੋਂ। ਵੀਰੇ ਗੁੱਸਾ ਨਾ ਕਰੋ, ਸਾਰੇ ਇੱਕ ਬਰਾਬਰ ਹੈ। ਆ ਜਾਓ ਮੇਰਾ ਵੀਰ ਬਾਹਰ, ਆ ਜਾਓ ਬਾਹਰ। ਆ ਰੱਸੀ ਟੱਪ ਕੇ ਇੱਧਰ ਆ ਜਾਓ ਮੇਰਾ ਵੀਰ, ਬੇਨਤੀ ਹੈ ਤੁਹਾਡੇ ਅੱਗੇ, ਫਾਈਨਲ ਮੈਚ ਹੈ। ਮੇਰਾ ਵੀਰ ਬਣ ਕੇ ਬੇਨਤੀ, ਹੱਥ ਜੋੜ ਕੇ ਕਹਿਣ ਦੀ ਲੋੜ ਨਾ ਪਵੇ। ਜੇ ਸਾਨੂੰ ਪਤਾ ਲੱਗ ਗਿਆ ਮਲਕੀਤ, ਬਾਂਹ ਫੜ ਕੇ ਬਾਹਰ ਲੈ ਆਵਾਂਗੇ ਅਸੀਂ। ਹਾਂ, ਹੁਣ ਪੰਚਾਇਤ ਵੀ ਬਾਹਰ ਕਰਤੀ ਅਸੀਂ। ਪਿੰਡ ਦਾ ਮੁਖੀ ਬੰਦਾ ਹੁੰਦਾ ਸਰਪੰਚ, ਨੂੰ ਬਾਂਹ ਫੜ ਕੇ ਬਾਹਰ ਲੈ ਆਏ ਆ। ਓਦਾਂ ਤਾਂ ਨਹੀਂ ਕਹਿ ਸਕਦੇ ਕਿਉਂਕਿ ਸਾਡਾ ਭਰਾ ਹੈ। ਬਹੁਤ ਬਹੁਤ ਧੰਨਵਾਦ ਆ ਮਲਕੀਤ ਬਾਈ ਹੋਰਾਂ ਦਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਚ ਸ਼ੁਰੂ ਕਰੋ, ਕੋਈ ਗੱਲ ਨਹੀਂ। ਇੱਕ ਚਾਹ ਵਾਲੇ ਸੇਵਾਦਾਰ ਨੂੰ ਬੇਨਤੀ ਜੀ, ਚਾਹ ਪਾਉਣ ਦੀ ਕਰਿਓ ਜੀ, ਜਿਹੜੇ ਵੀਰ ਦੀ ਚਾਹ ਤੇ ਡਿਊਟੀ ਹੈ। ਉਹ ਬਾਈ ਜੀ ਆ ਜਾਓ ਬਾਹਰ ਯਾਰ, ਕੋਈ ਗੱਲ ਨਹੀਂ। ਦੁਨੀਆ ਚੰਦ ਤੇ ਪਹੁੰਚੀ ਖੜੀ ਹੈ, ਇੱਥੇ ਰੌਲਾ ਹੀ ਇਹ ਗੱਲ ਦਾ। ਬਾਈ ਕਿੱਦਾਂ ਲੱਗੂਗਾ ਮੈਚ, ਇੱਕ ਵਾਰੀ ਦੱਸਿਓ ਖਾਂ ਤਾੜੀਆਂ ਮਾਰ ਕੇ ਜ਼ੋਰਦਾਰ। ਆ ਜਿਹੜਾ ਬਾਈ ਪ੍ਰੈਸ ਵਾਲਾ ਆਇਆ, ਇਹਨੂੰ ਇੱਕ ਨਾ ਬੇਨਤੀ ਹੈ, ਮੇਰੇ ਨਾਲ ਮਿਲੇ ਮੇਰਾ ਭਰਾ, ਇੱਧਰ ਆਈਂ ਭੱਜ ਕੇ, ਕੈਮਰਾ ਪਰੇ ਨੂੰ ਘੁਮਾ ਕੇ ਰੱਖ, ਸੰਗਤ ਦਿਖਾ ਮੇਰਾ ਵੀਰ, ਬੇਨਤੀ ਹੈ।
ਜਾ ਉੱਧਰ ਕੱਢ ਲਓ।
ਬੋਲੇ ਸੋ ਨਿਹਾਲ। ਤਾੜੀਆਂ ਮਾਰ ਦੋ, ਫਾਈਨਲ ਹੋ ਗਿਆ ਸ਼ੁਰੂ। ਲਓ ਇਧਰਲੇ ਪਾਸੇ ਪੈ ਗਈ ਪਹਿਲੀ ਰੇਡ ਮੇਰੇ ਮਿੱਤਰੋ, ਪਰ ਸਾਹਮਣੇ ਕਿਆ ਬਾਤ ਹੈ, ਆਲੂ ਵੜੀਆਂ ਕਿਉਂ ਤਰੀਆਂ, ਭੂਆ ਭਤੀਜੀ ਕਿਉਂ ਲੜੀਆਂ। ਪਹਿਲੀਆਂ ਦੇ ਵਿੱਚ ਡੱਕ ਲਾਤੀ ਹੈ ਖਿਡਾਰਨ ਨੇ। ਇਸ ਲਈ ਕਹਿੰਦੇ ਤਗੜਾ ਨੰਬਰ ਆਪਣੀ ਟੀਮ ਲਈ ਇਸ ਲਈ ਕਹਿੰਦੇ ਜੁੜਦਾ ਆਇਆ। ਔਲਖ ਦੀ ਟੀਮ ਖੇਡਦੀ ਮੇਰੇ ਵੀਰੋ ਇਧਰਲੀ ਸਾਈਡ, ਪਰ ਸਾਹਮਣੇ ਕਬੱਡੀ ਜਿਹੜੀ ਫੇਰ ਮੈਦਾਨ ਵਿੱਚ ਪੈ ਰਹੀ ਹੈ। ਜਿਹੜੇ ਕੋਚ ਨੇ ਉਹ ਪਲੀਜ਼ ਬਾਹਰ ਰਹਿਣ, ਇਹ ਮੇਰੀ ਬੇਨਤੀ, ਨਹੀਂ ਤਾਂ ਅਸੀਂ ਨੰਬਰ ਘੱਟ ਲੈਣਾ ਮੇਰਾ ਵੀਰ, ਇਹ ਬੇਨਤੀ ਹੈ। ਕੋਈ ਵੀ ਕੋਚ ਗਰਾਊਂਡ 'ਚ ਨਾ ਆਵੇ, ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਤਾਂ ਕਬੱਡੀ ਪਾਉਣ ਦੇ ਲਈ ਫੇਰ ਮੁਟਿਆਰ ਇਸ ਲਈ ਕਹਿੰਦੇ ਮੈਦਾਨ ਦੇ ਵਿੱਚ ਵਾਧੀ ਹੋਈ ਹੈ। ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ, ਲੱਗਦੇ ਨੇ ਜੱਫੇ ਅੱਜ ਅੜ ਅੜ ਕੇ। ਮੇਲਾ ਕਹਿੰਦੇ ਫਤਿਹਗੜ੍ਹ ਦੇ ਵਿੱਚ ਖੇਡਿਆ ਜਾ ਰਿਹਾ ਹੈ। ਇਸੇ ਇਲਾਕੇ ਦਾ ਤਰੋਬੜੀ ਪਿੰਡ ਹੈ, ਵੱਡਾ ਮੇਲਾ ਹੁੰਦਾ ਮੇਰੇ ਮਿੱਤਰੋ। ਪਰ ਸਾਹਮਣੇ ਕਬੱਡੀ ਜਿਹੜੀ ਫੇਰ ਮੈਦਾਨ ਦੇ ਵਿੱਚ ਪਈ ਹੋਈ ਹੈ, ਪਰ ਲੱਗਦਾ ਜ਼ੋਰ, ਕਿਆ ਬਾਤ ਹੈ ਕਿ ਜ਼ੋਰ ਪਰਖਿਆ ਜਾਣਾ ਅੱਜ ਤੇਰੇ ਚੋਬਰ ਦਾ। ਪਰ ਦੇਖਦਾ ਵੀ ਇਧਰਲੇ ਪਾਸੇ ਲੱਗਦਾ ਜੱਫਾ ਹੈ ਕਿ ਲੱਗ ਜਾਵੇ ਕੈਂਚੀ ਤਾਂ ਤਿਹਾੜ ਜੇਲ੍ਹ ਹੁੰਦੀ ਏ। ਬਗਾਨੇ ਪੁੱਤ ਐ ਵੇਲ ਦਿੰਦੇ ਜਿਵੇਂ ਚਕਲੇ ਤੇ ਰੋਟੀ ਵੇਲ ਹੁੰਦੀ ਏ। ਲਓ ਸਾਹਮਣੇ ਕਬੱਡੀ ਪਾਉਣ ਲਈ ਫੇਰ ਮੁਟਿਆਰ ਇਸ ਵੇਲੇ ਕਹਿੰਦੇ ਵਾਧੀ ਹੋਈ ਹੈ। ਉਧਰ ਫੌਜੀ ਫਤਿਹਗੜ੍ਹ ਸਾਡਾ ਭਰਾ ਹੈ, ਉਸ ਵੀਰ ਵੱਲੋਂ ਬਹੁਤ ਜ਼ਿਆਦਾ ਮਾਣ ਨਾਲ ਪੰਜਾਬੀ ਬੋਲਾਂ ਲਈ ਆਇਆ ਹੈ। ਵੀਰ ਦਾ ਧੰਨਵਾਦ ਹੈ ਕਿ ਕਾਹਦਾ ਤੈਨੂੰ ਫੌਜ ਵਿੱਚ ਪਾਇਆ ਪੁੱਤਰਾ, ਭੈਣ ਦੇ ਵਿਆਹ ਤੇ ਵੀ ਨਾ ਆਇਆ ਪੁੱਤਰਾ, ਐਤਕੀ ਦੀਵਾਲੀ ਨੂੰ ਤਾਂ ਆ ਜਾ ਲਾਡੀਆ, ਮੈਨੂੰ ਲੱਗੇ ਜਿਵੇਂ ਪ੍ਰੀਤ ਉੱਥੇ ਪਾਲੀ ਹੁੰਦੀ ਆ। ਸਾਰਾ ਦਿਨ ਕੰਨਾਂ ਵਿੱਚ ਫੈਰ ਗੂੰਜਦੇ, ਸਾਡੀ ਬਾਰਡਰਾਂ ਤੇ ਰੋਜ਼ ਹੀ ਦੀਵਾਲੀ ਹੁੰਦੀ ਹੈ। ਜਿਨ੍ਹਾਂ ਮਾਵਾਂ ਦੇ ਪੁੱਤ ਫੌਜੀ ਹੈ, ਇੱਕ ਵਾਰੀ ਫੌਜੀ ਭਰਾਵਾਂ ਲਈ ਤਾੜੀ ਮਾਰ ਦਿਓ ਜ਼ੋਰਦਾਰ। ਜੇ ਬਾਰਡਰਾਂ ਤੇ ਡਿਊਟੀਆਂ ਦਿੰਦੇ ਆ ਲੈ ਵੀ ਫੌਜੀਆ, ਤਾਂ ਜਾ ਕੇ ਅਸੀਂ ਚੈਨ ਦੀ ਨੀਂਦ ਸੌਂਦੇ ਆ। ਤੇ ਭਰਾ ਦਾ ਅਸੀਂ ਧੰਨਵਾਦ ਕਰਦੇ ਆ, ਬਹੁਤ ਜ਼ਿਆਦਾ ਮਾਣ ਇਹਨਾਂ ਪੰਜਾਬੀ ਲਫ਼ਜ਼ਾਂ ਲਈ ਸਾਡੇ ਵੀਰ ਵੱਲੋਂ ਪਹੁੰਚਦਾ ਹੋਇਆ। ਆਉਣ ਵਾਲੀ 2 ਤੇ 3 ਤਰੀਕ ਜਿਹੜੀ ਹੋਵੇਗੀ ਉਹ ਮੋਲਿਆਂ ਦੇ ਵਿੱਚ ਰੌਣਕਾਂ ਲਾਵਾਂਗੇ, ਵੱਡਾ ਖੇਡ ਮੇਲਾ ਹੋਵੇਗਾ। ਸਾਡੇ ਸੁਖਮਨ ਹੋਣਾਂ ਦਾ ਪਿੰਡ ਹੈ ਤੇ ਜੱਸੂ ਦੇ ਨਾਲ ਟੱਕਰ ਹੋਈ ਹੈ। ਨੰਬਰ ਜਿਹੜਾ ਸੋਚਾ ਆਪਣੀ ਟੀਮ ਦੇ ਲਈ ਇਸ ਲਈ ਕਹਿੰਦੇ ਜੋੜਦੀ ਹੋਈ ਹੈ। ਸਿਰੇ ਦਾ ਮੁਕਾਬਲਾ ਮੇਰੇ ਮਿੱਤਰੋ ਜਿਹੜਾ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਨਵਜੋਤ ਇਸ ਵੇਲੇ ਕਹਿੰਦੇ ਕਬੱਡੀ ਪਾ ਰਹੀ ਹੈ। ਚਾਰ ਮੁਟਿਆਰਾਂ ਨੇ, ਇਹ ਕਿਰਨ ਮੇਰੇ ਮਿੱਤਰੋ ਲਾਉਂਦੀ ਜੱਫਾ ਟਿਕਾਣੇ ਦਾ, ਲਾਉਂਦੀ ਜੱਫਾ ਟਿਕਾਣੇ ਦਾ, ਲਾਉਂਦੀ ਜੱਫਾ ਟਿਕਾਣੇ ਦਾ। ਪਰ ਨੰਬਰ ਜਿਹੜਾ ਰੇਡਰ ਦਾ, ਅੰਕ ਜਿਹੜਾ ਧਾਵੀ ਦਾ, ਪੁਆਇੰਟ ਜਿਹੜਾ ਰੇਡਰ ਦਾ, ਪੁਆਇੰਟ ਜਿਹੜਾ ਔਲਖ ਦੀ ਟੀਮ ਦੇ ਖਾਤੇ ਇਸ ਲਈ ਕਹਿੰਦੇ ਜੁੜਦਾ ਆਇਆ। ਸਾਰੀ ਸੰਗਤ ਦਾ, ਸਾਰੇ ਸਹਿਯੋਗੀ ਵੀਰਾਂ ਦਾ, ਸਮੁੱਚੀ ਗ੍ਰਾਮ ਪੰਚਾਇਤ ਦਾ, ਸਾਰੇ ਮੈਂਬਰ ਸਾਹਿਬਾਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ ਅੱਜ ਦੇ ਵੱਡੇ ਮੇਲੇ ਨਾਲ ਜੁੜੀਆਂ ਹੋਈਆਂ, ਸਾਰੀ ਸੰਗਤ ਦਾ ਧੰਨਵਾਦ ਹੈ। ਉਂਗਲਾਂ ਖੜੀਆਂ ਨੇ, ਗੁੱਡੀਆਂ ਚੜ੍ਹੀਆਂ ਨੇ, ਪਰ ਜਸ਼ਨ ਆਪਣੀ ਟੀਮ ਦੇ ਲਈ ਇਸ ਵੇਲੇ ਕਹਿੰਦੇ ਸਿਰੇ ਦਾ ਨੰਬਰ ਇਸ ਲਈ ਕਹਿੰਦੇ ਜੋੜਦੀ ਹੋਈ। ਫਾਈਨਲ ਮੈਚ ਹੈ, ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਅੱਜ ਦਾ ਦਿਨ ਦਾ ਕਹਿੰਦੇ ਵੱਡਾ ਦਿਨ ਹੈ ਮੇਰੇ ਵੀਰੋ, ਮਾਘੀ ਵਾਲਾ ਦਿਨ ਹੈ ਤੇ ਵੱਖ-ਵੱਖ ਥਾਵਾਂ ਤੇ ਸੰਗਤਾਂ ਵੱਲੋਂ ਲੰਗਰ ਲਾਏ ਹੋਏ ਨੇ। ਪਰ ਇਧਰਲੇ ਪਾਸੇ ਆਓ ਦੇਖਦਾ ਵੀ ਨੰਬਰ ਜਿਹੜਾ ਇਸ ਲਈ ਕਹਿੰਦੇ ਰੇਡਰ ਦੇ ਹੱਕ ਦੇ ਵਿੱਚ ਜੁੜਦਾ ਆਇਆ। ਆਉਣਾ ਨਹੀਂ ਸੀ ਕਿਉਂਕਿ ਪਰ ਮਜਬੂਰੀਆਂ ਬਣ ਜਾਂਦੀਆਂ, ਪਰ ਬਾਈਆਂ ਨੂੰ ਜ਼ਬਾਨ ਦਿੱਤੀ ਸੀ ਪਹਿਲਾਂ ਵੀ ਮੇਲੇ ਤੇ ਜ਼ਰੂਰ ਆਵਾਂਗੇ, ਕਿਉਂਕਿ ਮਾਘੀ ਦਾ ਮੇਲਾ ਵੀ ਚੱਲ ਰਿਹਾ ਔਰ ਉੱਥੇ ਜਾਣਾ ਵੀ ਬੜਾ ਜ਼ਰੂਰੀ ਸੀ। ਪਰ ਇਧਰਲੇ ਪਾਸੇ ਵੇਖਦਾ ਵੀ ਪਾਈ ਹੋਈ ਕਬੱਡੀ, ਪਰ ਸੋਚਾਂ ਮੇਰੇ ਮਿੱਤਰੋ ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜਦੀ ਹੋਈ ਹੈ। ਸਿਰੇ ਦਾ ਅੰਕ ਜਿਹੜਾ ਇਸ ਵੇਲੇ ਕਹਿੰਦੇ ਜੋੜ ਦਿੱਤਾ ਹੈ। ਫਾਈਨਲ ਮੈਚ ਹੈ, ਸਿਰੇ ਦਾ ਮੈਚ ਹੈ। ਜਿਹੜੇ ਭਰਾ ਪੈਸੇ ਦੇ ਰਹੇ ਆ ਮੇਰਾ ਬਾਈ, ਪੈਸੇ ਦੇ ਕੇ ਨਾਲ ਦੀ ਨਾਲ ਪਿੱਛੇ ਆ ਜਾਇਆ ਕਰੋ ਮੇਰਾ ਵੀਰ ਬਣ ਕੇ, ਬੇਨਤੀ ਹੈ। ਇਹ ਫਾਈਨਲ ਮੈਚ ਹੈ, ਪਰ ਸਾਹਮਣੇ ਕਬੱਡੀ ਜਿਹੜੀ ਪੈਂਦੀ ਹੈ, ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਜੱਫਿਆਂ ਤੇ, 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 ਪਰ ਨੰਬਰ ਜਿਹੜਾ ਲੈ ਲਿਆ, ਅੰਕ ਜਿਹੜਾ ਔਲਖ ਦੀ ਟੀਮ ਦੇ ਖਾਤੇ ਜੁੜਦਾ ਆਇਆ। ਤਾੜੀਆਂ ਮਾਰ ਦਿਓ ਜੀ ਜ਼ੋਰਦਾਰ। ਠੀਕ ਹੈ, ਠੀਕ ਹੈ ਜੀ, ਧੰਨਵਾਦ। ਵੈਸੇ ਤਾਂ ਫਾਈਨਲ ਮੈਚ ਆ, ਦੱਸ ਨਹੀਂ ਸਕਦੇ ਮਲਕੀਤ ਸਿਆਂ ਤੇ ਵੀ ਗਿੰਦੂ ਬਾਈ ਕਹਿੰਦੇ ਵੀ ਨੰਬਰ ਨਾਲ ਦੀ ਨਾਲ ਦੱਸ ਦਿਆ ਕਰੋ, ਕੋਈ ਚੱਕਰ ਨਹੀਂ, ਤੁਹਾਨੂੰ ਇਤਰਾਜ਼ ਤਾਂ ਨਹੀਂਗਾ ਮੇਰਾ ਵੀਰ। ਹਾਂ, ਬਾਈ ਨੂੰ ਬੇਨਤੀ ਹੈ, ਕਾਪੀ ਵਾਲੇ ਨੂੰ ਦੱਸ ਦਿਆ ਕਰ ਮੇਰਾ ਵੀਰ, ਇਹ ਬੇਨਤੀ ਹੈ। ਲਓ ਕਬੱਡੀ ਜਿਹੜੀ ਫੇਰ ਖੇਡ ਦੇ ਮੈਦਾਨ ਅੰਦਰ, ਪਰ ਸਾਹਮਣੇ ਸਿਰੇ ਦਾ ਨੰਬਰ ਇਸ ਲਈ ਕਹਿੰਦੇ ਨਵਜੋਤ ਆਪਣੀ ਟੀਮ ਦੇ ਲਈ ਐਨ ਕਹਿੰਦੇ ਜੋੜਦੀ ਹੋਈ ਹੈ। ਖੇਡ ਕਬੱਡੀ ਹੈ ਕਿ ਮੈਗੀਆਂ ਨਾਲ ਕਦੋਂ ਭਲਵਾਨ ਰੱਜਦੇ, ਮਿੱਤਰੋ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ, ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ ਤੇ ਚੋਰਾਂ ਮੂਹਰੇ ਅੜਦੇ ਨਹੀਂ ਜਿੰਦੇ ਸੋਹਣਿਆ, ਮਾਵਾਂ ਦੀਆਂ ਛਾਤੀਆਂ ਚੋਂ ਮਿਲਦੀ ਦਲੇਰੀ ਤੇ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ। ਪਰ ਇਧਰਲੇ ਪਾਸੇ ਕਹਿੰਦੇ ਕਬੱਡੀ ਪਾ ਕੇ ਇੱਕ ਚੋਟੀ ਦਾ ਨੰਬਰ ਸਾਡੀ ਖੇਡ ਕਬੱਡੀ ਦੀ ਵਧੀਆ ਖਿਡਾਰਨ ਹੈ ਸੋਚਾ ਆਪਣੀ ਟੀਮ ਦੇ ਲਈ ਇਸ ਵੇਲੇ ਕਹਿੰਦੇ ਨੰਬਰਾਂ ਦੇ ਵਾਧੇ ਕਰਦੀ ਹੋਈ ਹੈ। ਮੁਕਾਬਲਾ ਵੱਡਾ ਹੈ। ਆਹ ਦੇਖਦਾ ਵੀ ਚਾਰ ਮੁਟਿਆਰਾਂ ਦੀ ਚੈਨ ਹੈ, ਕਦੇ ਘੁੰਮ ਰਹੀ ਹੈ, ਕਦੇ ਸੱਜੇ ਕਦੇ ਖੱਬੇ। ਆਓ ਸਾਹਮਣੇ ਕਹਿੰਦੇ ਪਾਈ ਹੋਈ ਕਬੱਡੀ ਹੈ, ਪਰ ਵੇਖਦਾ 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 ਇਹ ਅੰਜੂ ਦੇ ਨਾਲ ਟੱਕਰ ਹੋਈ ਹੈ, ਲੱਗਦਾ ਜ਼ੋਰ ਫਸ ਗਈ ਜਾਨ ਕੜਿੱਕੇ ਅੰਦਰ। ਆਓ ਦੇਖਦਾ ਵੀ ਸਾਹਮਣੇ ਨੰਬਰ ਜਿਹੜਾ ਉਹ ਰੇਡਰ ਆਪਣੀ ਟੀਮ ਦੇ ਲਈ ਔਲਖ ਦੇ ਲਈ ਨੰਬਰਾਂ ਦੇ ਵਾਧੇ ਕਰਦਾ ਹੋਇਆ। ਮੈਚ ਕਿਵੇਂ ਲੱਗਦਾ, ਤਾੜੀਆਂ ਮਾਰ ਕੇ ਦੱਸਿਓ ਜਰਾ। ਇਸ ਲਈ ਕਹਿੰਦੇ ਸਿਰੇ ਦਾ ਮੈਚ ਹੈ, ਕਈਆਂ ਦੇ ਅੰਦਾਜ਼ੇ ਲੱਗੇ ਹੋਣਗੇ ਵੀ ਆਹ ਮੈਚ ਦੇ ਵਿੱਚੋਂ ਔਲਖ ਜਿੱਤੂਗੀ, ਕਈ ਸੋਚਦੇ ਹੋਣਗੇ ਵੀ ਆਹ ਮੈਚ ਦੇ ਵਿੱਚੋਂ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਦੀ ਟੀਮ ਜਿੱਤੂਗੀ। ਇਹ ਤਾਂ ਸਮੇਂ ਨੇ ਤੈਅ ਕਰਨਾ ਮੇਰੇ ਮਿੱਤਰੋ। ਪਰ ਪਾਈ ਹੋਈ ਕਬੱਡੀ ਨੰਬਰ ਜਸ਼ਨ ਆਪਣੀ ਟੀਮ ਲਈ ਜੋੜਦੀ ਹੋਈ। ਕਾਪੀ ਵਾਲੇ ਬਾਈ ਨੂੰ ਬੇਨਤੀ ਜੀ, ਨੰਬਰ ਦੱਸ ਦਿਓ ਜੀ, ਜਿਹੜਾ ਵੀਰ ਹੈ ਸਾਡਾ ਕਾਪੀ ਵਾਲਾ, ਉਹ ਭਰਾ ਨੂੰ ਬੇਨਤੀ ਹੈ ਵੀ ਨੰਬਰ ਜਿਹੜੇ ਜ਼ਰੂਰ ਆਪਾਂ ਦੱਸ ਦਈਏ। ਸ਼ਹੀਦ ਭਗਤ ਸਿੰਘ ਕਲੱਬ ਦੇ ਨੰਬਰ ਜਿਹੜੇ 8 ਨੇ ਔਰ ਔਲਖ ਦੇ ਨੰਬਰ 8 ਨੇ ਮੇਰੇ ਵੀਰੋ। ਮੈਚ ਬਰਾਬਰ ਦਾ ਖੇਡ ਦੇ ਮੈਦਾਨ ਦੇ ਵਿੱਚ ਅੱਧੇ ਕੁ ਦੇ ਨਾਲ ਮੇਰੇ ਵੀਰੋ ਮੈਚ ਜਿਹੜਾ ਚੱਲ ਰਿਹਾ ਹੈ, ਪਰ ਸਿਰੇ ਦਾ ਨੰਬਰ ਜਿਹੜਾ ਇਸ ਲਈ ਕਹਿੰਦੇ ਖਿਡਾਰਨ ਆਪਣੀ ਟੀਮ ਦੇ ਲਈ ਜੋੜਦੀ ਹੋਈ। ਜਿਹੜੇ ਜਿਹੜੇ ਕਹਿੰਦੇ ਵੀ ਆਹ ਟੀਮ ਜਿੱਤੂਗੀ, ਤਾੜੀਆਂ ਮਾਰ ਕੇ ਦੱਸਿਓ ਜਰਾ। ਜਿਹੜੇ ਕਹਿੰਦੇ ਟੀਮ ਪਰਲੀ ਜਿੱਤੂਗੀ, ਇੱਕ ਵਾਰੀ ਉਹ ਤਾੜੀਆਂ ਮਾਰ ਦੇਣ ਜ਼ੋਰਦਾਰ। ਤੇ ਜਿਹੜੇ ਕਹਿੰਦੇ ਜਿੱਤੇ ਕੋਈ ਮਰਜ਼ੀ, ਸਾਨੂੰ ਸਵਾਦ ਆਉਣਾ ਚਾਹੀਦਾ, ਇੱਕ ਵਾਰੀ ਉਹ ਤਾੜੀਆਂ ਮਾਰ ਦੇਣਗੇ ਜ਼ੋਰਦਾਰ। ਪਰ ਇਧਰਲੇ ਪਾਸੇ ਕਿਆ ਬਾਤ ਹੈ, ਨੰਬਰ ਜਿਹੜਾ ਇਸ ਲਈ ਕਹਿੰਦੇ ਰੇਡਰ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਫੌਜੀ ਭਰਾ ਦਾ ਧੰਨਵਾਦ ਹੈ, ਬਹੁਤ ਜ਼ਿਆਦਾ ਮਾਣ ਇਹਨਾਂ ਪੰਜਾਬੀ ਬੋਲਾਂ ਲਈ ਸਾਡੇ ਵੀਰ ਵੱਲੋਂ ਪਹੁੰਚਦੇ ਹੋਏ ਹੈ। 100 ਦੇ ਭਰਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਵੱਡਾ ਸਤਿਕਾਰ ਹੈ। ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ, ਇਸੇ ਤਰ੍ਹਾਂ ਕਮਾਈਆਂ ਦੇ ਵਿੱਚ ਬਰਕਤਾਂ ਕਰੇ। ਲਓ ਕਬੱਡੀ ਜਿਹੜੀ ਫੇਰ ਮੈਦਾਨ ਦੇ ਅੰਦਰ, ਪਰ ਸਾਹਮਣੇ ਵੇਖਦਾ ਵੀ ਕਦੇ ਸੱਜੇ ਇੱਕ ਪਾਸੇ ਜੱਸੂ, ਇੱਕ ਪਾਸੇ ਸੋਚਾ, ਪਰ ਨੰਬਰ ਜਿਹੜਾ ਸੋਚਾ ਆਪਣੀ ਟੀਮ ਦੇ ਲਈ ਜੋੜਦੀ ਹੋਈ ਹੈ। ਕਿਆ ਬਾਤ ਹੈ! ਪਿਆਰ ਦੇ ਨਾਲ, ਪਿਆਰ ਦੇ ਨਾਲ ਭਾਵੇਂ ਜਾਨ ਵੀ ਮੰਗ ਲਈ, ਆਕੜ ਦੇ ਜੱਟ ਭੰਨਦਾ ਏ। ਮੁਕਾਬਲਾ ਸਿਰੇ ਦਾ ਔਰ ਇਧਰਲੇ ਪਾਸੇ ਕਹਿੰਦੇ ਮੁਕਾਬਲਾ ਸਿਰੇ ਦਾ, ਇੱਕ ਪਾਸੇ ਜੱਸੂ ਹੈ, ਇੱਕ ਪਾਸੇ ਐਨ ਕਹਿੰਦੇ ਜਸ਼ਨ ਮੇਰੇ ਵੀਰੋ। ਤੇ ਲੱਗਦਾ ਜੱਫਾ ਟਿਕਾਣੇ ਦਾ, ਲੱਗਦਾ ਜੱਫਾ ਟਿਕਾਣੇ ਦਾ, ਲੱਗਦਾ ਜ਼ੋਰ, ਤਾੜੀਆਂ, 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 ਪਰ ਲਾਹ ਕੇ ਸੱਟਿਆ। ਆਓ ਨੰਬਰ ਜਿਹੜਾ ਆਪਣੀ ਟੀਮ ਦੇ ਲਈ ਖਿਡਾਰਨ ਨੇ ਇਸ ਲਈ ਕਹਿੰਦੇ ਜੋੜਦੀ ਹੋਈ ਹੈ। ਤਜਰਬੇਕਾਰ ਖਿਡਾਰਨ ਸਾਡਾ ਵੀਰ ਹੈ, ਸੋਨੂੰ ਖੇਡਿਆ ਜਾ ਰਿਹਾ ਹੈ। ਆਪਣੀ ਚੌਪਾਲ ਦੇ ਪਹਿਲਾਂ ਕੁੱਖ, ਪਹਿਲਾਂ ਕੁੱਖ ਦੇ ਵਿੱਚ ਨੰਬਰ ਦਾ ਸੰਜੂ ਆਪਣੀ ਟੀਮ ਦੇ ਲਈ। ਕਰੀਏ ਰੋਟੀ, ਕਰੀਏ ਰੋਟੀ ਅਸੀਂ, ਅਸੀਂ ਗੁਰੂ ਘਰ, ਅਸੀਂ ਗੁਰੂ ਘਰ। ਪੰਜਾ ਮਾੜਾ ਜਿਹਾ ਅੱਧਾ ਵੀ ਗਿਣਿਆ, ਅੱਧਾ ਵੀ ਗਿਣਿਆ ਕਰ ਮੇਰਾ, ਅੱਧਾ ਵੀ ਗਿਣਿਆ ਕਰ ਮੇਰਾ ਵੀਰ। ਅਸੀਂ ਅੰਦਰ ਲੱਗਦਾ ਧੰਨਵਾਦ ਹੈ ਵੱਡੇ ਅਸੀਂ ਪਾਇਆ ਵੀ ਮੇਲਾ ਆਪਾਂ ਰੱਖ ਦੇ ਮੈਚ ਹੋਣਾ ਇਹ ਆਵੇ ਤਿਸ ਦੇ ਉਧਰ ਲੱਗਦਾ, ਤਿਸ ਦੇ ਉਧਰ ਲੱਗਦਾ ਜ਼ੋਰ, ਲੱਗਦਾ ਜ਼ੋਰ ਮੈਚ ਨਾਲ ਸਾਡਾ।